Mamdot ਦੇ ਬਾਹਰ ਜਿੱਥੇ BSF 29 battalion ਨੇ ਇੱਕ 21 ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਥਾਣਾ Mamdot ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਦੱਸਣਯੋਗ ਇਹ ਹੋਵੇਗਾ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਭਾਰਤ ਦੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਮੁਜ਼ੱਫਰਨਗਰ ਦੇ ਰਹਿਣ ਵਾਲਾ ਹੈ, ਜਿਸ ਨੂੰ ਰਾਤ ਡੀਟੀ ਮੱਲ ਚੌਂਕੀ ਦੇ ਨੇੜਿਓਂ ਕੰਡਿਆਲੀ ਤਾਰ ਦੇ ਕੋਲੋਂ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਕੋਲੋਂ 1 ਕਿਲੋ ਘਿਓ, 2 ਬੈੱਡ ਸ਼ੀਟਾਂ ਅਤੇ ਇੱਕ ਪੈਨ ਕਾਰਡ, ਇੱਕ ਆਧਾਰ ਕਾਰਡ ਅਤੇ ਇੱਕ mobile ਵੀ ਮਿਲਿਆ ਹੈ। ਵਰਣਨਯੋਗ ਇਹ ਗੱਲ ਹੈ ਕਿ ਪੁੱਛਗਿੱਛ ਦੇ ਦੌਰਾਨ ਉਹਦੇ ਕੋਲ ਇਹ ਸਾਹਮਣੇ ਆਇਆ, ਜਿਹੜਾ ਉਸਦੇ mobile ਦੇ ਵਿੱਚ WhatsApp ਚੱਲ ਰਿਹਾ ਸੀਗਾ, ਉਸ WhatsApp ਦੇ ਵਿੱਚ ਤਿੰਨ ਗਰੁੱਪ ਬਣੇ ਹੋਏ ਹਨ। Punjab ਦਾ ਗਰੁੱਪ, ਜਿਸ ਦੇ ਵਿੱਚ 6 ਪਾਕਿਸਤਾਨੀ ਲੋਕਾਂ ਦੇ ਨਾਮ ਸ਼ਾਮਲ ਹਨ। ਇੱਕ ਗਰੁੱਪ ਬਣਿਆ GST, ਜਿਸ ਦੇ ਵਿੱਚ 8 ਪਾਕਿਸਤਾਨੀ ਲੋਕਾਂ ਦੇ ਨਾਮ ਹਨ ਔਰ ਇੱਕ ਹੋਰ ਵੀ ਗਰੁੱਪ ਬਣਿਆ ਜਿਸ ਦੇ ਵਿੱਚ ਇੱਕ ਮੈਂਬਰ ਸ਼ਾਮਲ ਹੈ। ਸੁਰੱਖਿਆ ਏਜੰਸੀਆਂ ਹਰ ਪਹਿਲੂ ਤੋਂ ਇਸ ਚੀਜ਼ ਨੂੰ ਬੜੀ ਬਰੀਕੀ ਦੇ ਨਾਲ ਜਾਂਚ ਪੜਤਾਲ ਕਰ ਰਹੇ ਹਨ ਕਿ ਸਰਹੱਦ ਤੇ ਦੇਸ਼ ਦੇ ਦੋਵਾਂ ਦੇਸ਼ਾਂ ਦੇ ਵਿਚਾਲੇ ਬਣੇ ਹੋਏ ਤਣਾਅ ਨੂੰ ਲੈ ਕੇ ਇਹ ਵਿਅਕਤੀ ਜਿਹੜਾ ਹੈ, ਗ੍ਰਿਫਤਾਰ ਕੀਤਾ ਗਿਆ ਵਿਅਕਤੀ, ਸਰਹੱਦ ਦੇ ਨੇੜੇ ਕੀ ਕਰ ਰਿਹਾ ਸੀਗਾ, ਇਸ ਦੇ ਕੋਲੋਂ ਜਿਹੜੇ ਪਾਕਿਸਤਾਨੀ ਲੋਕਾਂ ਦੇ WhatsApp ਦੇ ਉੱਪਰ ਗਰੁੱਪਾਂ ਦੇ ਨਾਮ ਪਾਏ ਗਏ ਨੇ, ਉਹਨਾਂ ਦਾ ਕੀ ਕਾਰਨ ਹੈ। ਬੜੀ ਬਰੀਕੀ ਦੇ ਨਾਲ ਹਰ ਪੱਖ ਨੂੰ ਲੈ ਕੇ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਆਮਦ ਨੂੰ ਲੈ ਕੇ ਵੀ ਪੁਲਿਸ ਕਾਫੀ ਜਿਹੜੀ ਹੈ ਰੁੱਝੀ ਹੋਈ ਹੈ, ਜਿਸ ਤੋਂ ਕਈ ਤਰ੍ਹਾਂ ਦੇ ਪੁੱਛਗਿੱਛ ਅਜੇ ਕੀਤੇ ਜਾਣੇ ਬਾਕੀ ਹਨ। Mamdot ਤੋਂ ਕੈਮਰਾਮੈਨ ਹਰਪ੍ਰੀਤ ਦੇ ਨਾਲ ਸੰਜੀਵ ਮਦਾਨ, ਡੇਲੀ ਪੋਸਟ, Mamdot.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।